ਸਕੂਲ ਜਾਂਦੀ ਇੱਕ ਕੁੜੀ ਨੂੰ ਛੇੜਖਾਨੀ ਕਰਦੇ ਨੇ ਮੁੰਡੇ, ਬਾਹਾਂ ਤੱਕ ਫੜਦੇ ਨੇ ਤੇ ਜਦੋਂ ਐਸਐਸਪੀ ਦਫ਼ਤਰ ਉਹਦੇ ਸਬੰਧ ਦੇ ਵਿੱਚ ਆਗੂ ਮਿਲਣ ਜਾਂਦੇ ਨੇ ਤਾਂ ਉਹ ਇਹ ਕਹਿੰਦੇ ਨੇ ਕਿ ਉੱਥੇ ਤਾਂ ਜ਼ਮੀਨ ਦਾ ਮਸਲਾ, ਕੁੜੀ ਦੀ ਛੇੜਛਾੜ ਦਾ ਕੋਈ ਮਸਲਾ ਹੀ ਨਹੀਂ ਹੈ। ਇੱਕ ਦਾਣਾ ਵੀ ਉਹਨਾਂ ਚੌਧਰੀਆਂ ਦੀ ਘਰ 'ਚ ਜਾਣ ਨਹੀਂ ਦਿੰਦੇ। ਜਿਹਨੇ ਜ਼ੋਰ ਲਾਉਣਾ ਉਹ ਆਪਦਾ ਜ਼ੋਰ ਲਾ ਲਵੇ। ਉਹ ਜ਼ਮੀਨ ਚਾਹੇ ਸਾਨੂੰ ਜੇਲ੍ਹਾਂ 'ਚ ਸਿੱਟ ਲੈਣ, ਜਦੋਂ ਤੱਕ ਸਾਡੇ ਸਾਹ ਚੱਲਦੇ ਨੇ ਅਸੀਂ ਉਹ ਜ਼ਮੀਨ ਜਾਣ ਨਹੀਂ ਦਿੰਦੇ। ਉਹਦੇ ਲਈ ਜਿਹੜੀ ਵਾਹ ਤੁਹਾਡੇ ਤੋਂ ਲੱਗਦੀ ਆ ਤੁਸੀਂ ਲਾਓ ਤੇ ਫਿਰ ਜਿਹੜੀ ਸਾਡੇ ਤੋਂ ਲੱਗੂਗੀ ਉਹ ਲਾਵਾਂਗੇ। ਪਿਛਲੇ ਕੁਝ ਦਿਨਾਂ ਤੋਂ, ਖਾਸ ਕਰ ਉਦੋਂ ਜਦੋਂ ਬੇਗਮਪੁਰਾ ਵਸਾਉਣ ਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਕੇ ਉਸ ਜ਼ਮੀਨ ਵੱਲ ਗਏ ਜਿਹਨੂੰ ਬੇਚਿਰਾਗ ਤੋਂ ਬੇਗਮਪੁਰੇ ਦਾ ਨਾਮ ਦਿੱਤਾ ਗਿਆ, ਤਾਂ ਉਦੋਂ ਤੋਂ ਪੁਲਿਸ ਨੇ, ਇੱਥੋਂ ਦੀ ਸਰਕਾਰ ਨੇ ਇੱਕ ਤਰ੍ਹਾਂ ਨਾਲ ਜਥੇਬੰਦੀ ਦੇ ਇਸ ਕਾਰਜ ਨੂੰ ਰੋਕਣ ਲਈ ਆਪਦੀ ਪੂਰੀ ਵਾਹ ਲਾਈ, ਜਿਹਦੇ 'ਚ ਬਹੁਤ ਸਾਰੇ ਸਾਥੀ ਜਿਹੜੇ ਗ੍ਰਿਫਤਾਰ ਹੋਏ ਤੇ ਅਜੇ ਵੀ ਜਿਹੜੇ ਸਾਡੇ ਆਗੂ ਨੇ ਉਹ ਜੇਲ੍ਹਾਂ ਦੇ ਵਿੱਚ ਨੇ। ਔਰ ਇਸੇ ਚੀਜ਼ ਦਾ ਫਾਇਦਾ ਉਠਾ ਕੇ ਕੱਲ੍ਹ ਮੰਡੌਰ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੁਲਿਸ ਦੀਆਂ ਧਾੜਾਂ ਨੇ ਜਿਹੜੀਆਂ ਉਹ ਜਾਂਦੀਆਂ ਨੇ ਤੇ ਮੰਡੌਰ ਦੇ ਉਹਨਾਂ ਐਸਸੀ ਭਾਈਚਾਰੇ ਦੇ ਲੋਕਾਂ ਦੀ, ਉਹਨਾਂ ਦੇ ਹਿੱਸੇ ਦੀ ਜਿਹੜੀ ਉਹ ਪੰਚਾਇਤੀ ਜ਼ਮੀਨ ਸੀ, ਜਿਹਦੇ ਲਈ ਪਿਛਲੇ 2 ਸਾਲਾਂ ਤੋਂ ਲਗਾਤਾਰ ਉਹ ਲੜ ਰਹੇ ਨੇ, ਜਿਹਦਾ ਉੱਥੋਂ ਦੇ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇਹ ਸਪਸ਼ਟ ਪਤਾ ਕਿ ਕਾਨੂੰਨ ਮੁਤਾਬਕ ਉਹ ਐਸਸੀ ਭਾਈਚਾਰੇ ਦੀ ਜ਼ਮੀਨ ਬਣਦੀ ਆ ਤੇ ਉਸ ਜ਼ਮੀਨ ਨੂੰ ਪਿੰਡ ਦੇ ਜਿਹੜੇ ਧਨਾਢ ਚੌਧਰੀ ਨੇ ਉਹ ਦੱਬਣਾ ਚਾਹੁੰਦੇ ਨੇ। ਇਹ ਬਿਲਕੁਲ ਸਪਸ਼ਟ ਪਤਾ ਹੋਣ ਦੇ ਬਾਵਜੂਦ ਜਿਹੜੀ ਪੂਰੀ ਪੁਲਿਸ ਤੇ ਉੱਥੋਂ ਦਾ ਪ੍ਰਸ਼ਾਸਨ ਆ ਜਿਹੜਾ ਉੱਥੋਂ ਦੇ ਪੇਂਡੂ ਧਨਾਢ ਚੌਧਰੀਆਂ ਦੇ ਹੱਕ ਦੇ ਵਿੱਚ ਭੁਗਤਦਾ ਤੇ ਜਿੱਥੇ 40 ਵਿੱਘੇ ਦੇ ਵਿੱਚ ਬੀਜਿਆ ਹੋਇਆ ਹਰਾ ਜਿਹੜਾ ਉਹਦੇ ਉੱਤੇ ਟਰੈਕਟਰ ਚਲਾ ਕੇ ਉਹਨੂੰ ਵਾਹ ਦਿੱਤਾ ਜਾਂਦਾ। ਇਹ ਬਹਾਦਰੀ ਦਾ ਕੰਮ ਕਰਕੇ ਜਿਹੜਾ ਪੁਲਿਸ ਨੇ ਜਾਂ ਸਰਕਾਰ ਨੇ ਕੀ ਸਾਬਤ ਕੀਤਾ? ਉਹਨਾਂ ਮਜ਼ਦੂਰਾਂ ਕੋਲ ਸਿਰਫ ਆਪਦੇ ਡੰਗਰਾਂ ਦੇ ਹਰੇ ਚਾਰੇ ਲਈ ਲੜ ਕੇ ਲਈ ਉਹ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਸੀ, ਜਿਹੜਾ ਕਾਨੂੰਨ ਮੁਤਾਬਕ ਉਹਨਾਂ ਦਾ ਆਪਣਾ ਬਣਦਾ ਤੇ ਜਿਹਦਾ 2.5 ਲੱਖ ਰੁਪਈਆ ਉਹ ਭਰ ਚੁੱਕੇ ਨੇ। ਪਰ ਉਸ ਜ਼ਮੀਨ ਨੂੰ ਵੀ ਸਰਕਾਰ ਆ ਜਿਹੜਾ ਉਹ ਦਲਿਤਾਂ ਨੂੰ ਦੇਣ ਨੂੰ ਤਿਆਰ ਨਹੀਂ। ਉਹ ਹਰਾ ਚਾਰਾ ਵਾਹ ਕੇ ਉਹ ਸਾਬਤ ਕੀ ਕਰਨਾ ਚਾਹੁੰਦੇ ਨੇ? ਜੋ ਪਿੰਡ ਦੇ ਧਨਾਢ ਚੌਧਰੀ ਕਹਿੰਦੇ ਨੇ ਕਿ ਅਸੀਂ ਵਿਹੜੇ ਵਾਲਿਆਂ ਨੂੰ ਲੱਤ ਥੱਲੋਂ ਨਹੀਂ ਲੰਘਾਉਣਾ, ਕੀ ਉਹ ਇਹ ਸਾਬਤ ਕਰਨਾ ਚਾਹੁੰਦੇ ਨੇ? ਜੇ ਇਸ ਗੱਲ ਨੂੰ ਦੇਖੀਏ ਵੀ ਜਿਹੜੇ ਘਰਾਂ ਦੇ ਵਿੱਚ ਉਹ ਡੰਗਰ ਪਸ਼ੂ ਉਹਨਾਂ ਦੇ ਖੜ੍ਹੇ ਨੇ, ਉਹਨਾਂ ਦਾ ਹਰਾ ਚਾਰਾ ਵਾਹ ਕੇ ਉਹ ਸਾਨੂੰ ਕਿਹੜੇ ਰਾਹ ਪਾਉਣਾ ਚਾਹੁੰਦੇ ਨੇ? ਫਿਰ ਤਾਂ ਇਹੀ ਆ ਕਿ ਜਾਂ ਤਾਂ ਜੋ ਪੇਂਡੂ ਧਨਾੜ ਚੌਧਰੀ ਕਹਿ ਰਹੇ ਨੇ ਕਿ ਅਸੀਂ ਲੱਤ ਥੱਲੋਂ ਦੀ ਜਿਹੜਾ ਸਾਰਾ ਵਿਹੜਾ ਲੰਘਾਉਣਾ, ਜਾਂ ਔਰਤਾਂ ਇਸ ਗੱਲ ਦਾ ਸਮਝੌਤਾ ਕਰ ਲੈਣ ਕਿ ਜਿਵੇਂ ਚੱਲਦਾ ਠੀਕ ਆ, ਅਸੀਂ ਉਹਨਾਂ ਦੀ ਈਨ ਮੰਨ ਲਈਏ। ਦੂਜਾ ਇਹ ਆ ਵੀ ਡੰਗਰ ਪਸ਼ੂ ਵੇਚ ਦਈਏ ਤੇ ਘਰੇ ਜਿਹੜੇ ਜਵਾਕ ਗਲਾਸ ਦੁੱਧ ਦਾ ਪੀਣ ਲੱਗੇ ਨੇ ਜਾਂ ਕੋਈ ਡੈਰੀ 'ਚ ਦੁੱਧ ਪਾ ਕੇ ਆਪਦੇ ਜਵਾਕ ਦੀ ਫੀਸ ਭਰਦਾ, ਕੋਈ ਦਵਾਈ ਬੂਟੀ ਚਲਾ ਰਿਹਾ, ਉਹ ਡੰਗਰ ਵੇਚ ਦੇਣ ਤੇ ਜਵਾਕਾਂ ਨੂੰ ਹਟਾ ਕੇ ਉਹਨਾਂ ਦੇ ਸੀਰ ਸਾਂਝ ਵਾਸਤੇ ਉਹ ਤਿਆਰ ਕਰ ਲੈਣ। ਜਾਂ ਤੀਜਾ ਰਾਹ, ਡੰਡਾ ਝੰਡਾ ਚੱਕ ਕੇ ਇਹ ਸਰਕਾਰ ਦੇ ਗਲ 'ਚ ਗੂਠਾ ਦੇ ਕੇ ਆਪਦੇ ਹਿੱਸੇ ਦੀ ਜ਼ਮੀਨ ਤੇ ਦਾਅਵਾ ਕਰਨ। ਇਹ ਤੋਂ ਬਿਨਾਂ ਹੋਰ ਕੋਈ ਰਾਹ ਨਹੀਂ ਬਚਦਾ। ਫਿਰ ਜੇ ਸਰਕਾਰ ਇਸ ਗੱਲ ਲਈ ਇਹ ਮਜਬੂਰ ਕਰ ਰਹੀ ਆ, ਤਾਂ ਅਸੀਂ ਨਾ ਤਾਂ ਕਿਸੇ ਦੀ ਲੱਤ ਥੱਲੋਂ ਦੀ ਲੰਘਾਂਗੇ ਤੇ ਨਾ ਉਹ ਡੰਗਰ ਪਸ਼ੂ ਵੇਚ ਕੇ ਉਹਨਾਂ ਜਵਾਕਾਂ ਦੇ ਮੂੰਹ ਚੋਂ ਉਹ ਦੁੱਧ ਖੋਹਣ ਦੇਵਾਂਗੇ। ਇਸ ਗੱਲ ਦਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਠੋਕ ਕੇ ਐਲਾਨ ਕਰਦੇ ਹਾਂ ਵੀ ਜਿੰਨੀ ਮਰਜ਼ੀ ਫੋਰਸ ਲਾ ਕੇ ਤੁਸੀਂ ਉਹਨਾਂ ਨੂੰ ਜਿੰਨੀ ਵਾਰ ਮਰਜ਼ੀ ਕਬਜ਼ੇ ਕਰਾ ਦਿਓ, ਹਾਈ ਕੋਰਟ ਦੇ ਹੁਕਮ ਦਿਖਾ ਦਿਓ। ਇਹੋ ਜਿਹੇ ਹਾਈ ਕੋਰਟ ਦੇ 20 ਹੁਕਮ ਪਹਿਲਾਂ ਵੀ ਹੋਏ ਨੇ ਤੇ ਹੁਣ ਵੀ 20 ਵਾਰ ਹੋ ਜਾਣ। ਐਸੀ ਹਾਈ ਕੋਰਟ ਨੂੰ ਅਸੀਂ ਕੱਖ ਨਹੀਂ ਸਮਝਦੇ, ਕੋਈ ਵੱਡੀ ਤੋਪ ਨਹੀਂ ਹੈ ਹਾਈ ਕੋਰਟ ਵੀ ਉਹਦੇ ਹੁਕਮ ਆ ਜਾਣਗੇ ਵੀ ਤੁਹਾਡੇ ਜਵਾਕਾਂ ਨੂੰ ਅਸੀਂ ਦੁੱਧ ਤੋਂ, ਰੋਟੀ ਪਾਣੀ ਤੋਂ ਆਵਾਜ਼ਾਰ ਕਰਨਾ, ਤੁਹਾਡੀਆਂ ਔਰਤਾਂ ਨੂੰ ਅਸੀਂ ਉਹਨਾਂ ਦੇ ਲੱਤਾਂ ਥੱਲੋਂ ਦੀ ਲੰਘਾਉਣਾ। ਤਾਂ ਇਹੋ ਜਿਹੀ ਹਾਈ ਕੋਰਟ ਦੇ ਅਸੀਂ 20 ਵਾਰ ਜਵਾਬ ਦੇਵਾਂਗੇ। ਇਹੋ ਜਿਹੀ ਹਾਈ ਕੋਰਟ ਦੇ ਹੁਕਮਾਂ ਨੂੰ ਪੈਰਾਂ ਥੱਲੇ ਕੁਚਲਦੇ ਆਂ ਤੇ ਇਸ ਗੱਲ ਦਾ ਐਲਾਨ ਕਰਦੇ ਆਂ ਵੀ ਤੁਸੀਂ ਚਾਹੇ 10 ਵਾਰੀ ਜ਼ੋਰ ਲਾ ਲਿਓ, ਉਸ ਮੰਡੌਰ ਦੀ ਜ਼ਮੀਨ ਦੇ ਵਿੱਚੋਂ ਜੇ ਹਿੱਸੇ ਚੋਂ ਦਾਣਾ ਸਾਡੇ ਲੋਕਾਂ ਦੇ ਘਰ ਨਹੀਂ ਆਊਗਾ, ਤਾਂ ਜਾਣ ਉਹਨਾਂ ਚੌਧਰੀਆਂ ਦੇ ਘਰ 'ਚ ਨਹੀਂ ਦਿੰਦੇ। ਇਸ ਗੱਲ ਦਾ ਪਹਿਲਾਂ ਵੀ ਐਲਾਨ ਕੀਤਾ ਸੀ। ਝਲੂਰ ਦੇ ਵਿੱਚ 6 ਸਾਲਾਂ ਬਾਅਦ ਸਾਡੀ ਧਰਮਸ਼ਾਲਾ ਜਾ ਕੇ ਉਸ ਕਣਕ ਦੇ ਪੈਸੇ ਦੇ ਕੇ ਗਏ ਸੀ ਵੀ ਆਹ ਤੁਹਾਡੀ ਆ, ਤੇ ਫਿਰ ਉਹਨੂੰ ਭੁਲੇਖੇ ਨੂੰ ਅਸੀਂ ਕੱਢਾਂਗੇ ਮੰਡੌਰ ਵਾਲਿਆਂ ਦੇ ਵੀ। ਕਦੇ ਸੇਖੇ ਦੇ ਵਿੱਚ ਜਿਹੜਾ ਉਹ ਪ੍ਰਸ਼ਾਸਨ ਚੜ੍ਹ ਕੇ ਜਾਂਦਾ, ਕਦੇ ਸ਼ਾਦੀ ਹਰੀ ਦੇ ਵਿੱਚ ਗੁੰਡਿਆਂ ਦੀ ਪੁਸ਼ਤ ਪਨਾਹੀ ਕਰਦਾ ਤੇ ਉਹਨਾਂ ਨੂੰ ਲੱਗਦਾ ਵੀ ਐਂ ਅਸੀਂ ਲੋਕਾਂ ਨੂੰ ਦਬਾ ਲਾਂਗੇ, ਤਾਂ ਇਸ ਗੱਲ ਦਾ ਵਹਿਮ ਆ ਜਿਹੜਾ ਉਹ ਅਸੀਂ ਕੱਢਾਂਗੇ। ਇਸ ਗੱਲ ਨੂੰ ਇੱਕ ਵਾਰ ਫੇਰ ਕਹਿੰਦੇ ਆ ਕਿ ਮੰਡੌਰ ਦੇ ਉਹ ਐਸਸੀ ਕੋਟੇ ਦੀ ਜ਼ਮੀਨ ਦੇ ਵਿੱਚ ਜੇ ਦਾਣਾ ਸਾਡੇ ਲੋਕਾਂ ਦੇ ਘਰਾਂ 'ਚ ਨਹੀਂ ਆਊ, ਤਾਂ ਜਾਣ ਅਸੀਂ ਉਹਨਾਂ ਚੌਧਰੀਆਂ ਦੇ ਵੀ ਨਹੀਂ ਦਿੰਦੇ। ਇਹ ਪਹਿਲਾਂ ਵੀ ਕੀਤਾ ਤੇ ਹੁਣ ਵੀ ਇਹ ਐਲਾਨ ਆ ਵੀ ਜਿਹੜੀ ਮੱਕੀ ਬਿਜਾਈ ਆ, ਉਹਦਾ ਕੱਲਾ ਕੱਲਾ ਦਾਣਾ ਚੁਗ ਦਾਂਗੇ। ਉੱਥੇ ਹਰਾ ਚਾਰਾ ਸਾਡੇ ਲੋਕਾਂ ਦਾ ਹੋਊ। ਉਹ ਤੋਂ ਬਿਨਾਂ ਇਹ ਵੀਡੀਓ ਨੂੰ ਚਾਹੇ ਉਸ ਪਿੰਡ ਦੇ ਉਹ ਚੌਧਰੀ ਸੁਣਦੇ ਨੇ, ਉਹ ਇਸ ਗੱਲ ਨੂੰ ਨੋਟ ਕਰ ਲੈਣ, ਪ੍ਰਸ਼ਾਸਨ ਸੁਣਦਾ ਉਹ ਨੋਟ ਕਰ ਲਵੇ ਵੀ ਤੁਹਾਡੇ ਜ਼ੋਰ ਲਾਏ ਤੇ ਉਹਨਾਂ ਲੋਕਾਂ ਦੀ ਉਹ ਜ਼ਮੀਨ ਆ ਜਿਹੜੀ, ਅਸੀਂ ਉਹ ਜਾਣ ਨਹੀਂ ਦੇਣੀ।
ਔਰ ਤੁਸੀਂ ਹੱਦ ਇਹ ਕਰਦੇ ਹੋ ਕਿ ਸ਼ਾਦੀ ਹਰੀ ਦੇ ਵਿੱਚ ਜਦੋਂ ਗੁੰਡਾ ਟੋਲਾ ਆ ਕੇ ਸਾਡੇ ਉਹਨਾਂ ਲੋਕਾਂ ਦੀਆਂ ਪਾਈਆਂ ਹੋਈਆਂ ਛੰਨਾਂ ਨੂੰ ਅੱਗ ਲਾਉਂਦਾ, ਉਹਨਾਂ ਝੌਂਪੜੀਆਂ ਨੂੰ ਢਾਉਂਦਾ, ਤੇ ਪੁਲਿਸ ਉਹਨਾਂ ਦੀ ਮਦਦ ਦੇ ਉੱਤੇ ਆ ਕੇ ਖੜਦੀ ਆ। ਔਰ ਹੱਦ ਉਦੋਂ ਹੋ ਜਾਂਦੀ ਆ ਵੀ ਸਕੂਲ ਜਾਂਦੀ ਇੱਕ ਕੁੜੀ ਨੂੰ ਛੇੜਖਾਨੀ ਕਰਦੇ ਨੇ ਮੁੰਡੇ, ਬਾਹਾਂ ਤੱਕ ਫੜਦੇ ਨੇ, ਤੇ ਜਦੋਂ ਐਸਐਸਪੀ ਦਫ਼ਤਰ ਉਹਦੇ ਸਬੰਧ ਦੇ ਵਿੱਚ ਆਗੂ ਮਿਲਣ ਜਾਂਦੇ ਨੇ ਤਾਂ ਉਹ ਇਹ ਕਹਿੰਦੇ ਨੇ ਕਿ ਉੱਥੇ ਤਾਂ ਜ਼ਮੀਨ ਦਾ ਮਸਲਾ, ਕੁੜੀ ਦੀ ਛੇੜਛਾੜ ਦਾ ਕੋਈ ਮਸਲਾ ਹੀ ਨਹੀਂ ਹੈ। ਇਹਦਾ ਮਤਲਬ ਤੁਸੀਂ ਇਹ ਕਹਿੰਦੇ ਹੋ ਵੀ ਉਹ ਜ਼ਮੀਨ ਛੱਡ ਦਿਓ, ਨਹੀਂ ਤੁਹਾਡੀਆਂ ਕੁੜੀਆਂ ਦੀਆਂ ਬਾਹਾਂ ਵੀ ਫੜਾਂਗੇ। ਤੇ ਫਿਰ ਜੇ ਪ੍ਰਸ਼ਾਸਨ ਇਹਦਾ ਇਨਸਾਫ ਨਹੀਂ ਦਵਾਊ ਤਾਂ ਫਿਰ ਲੋਕ ਇਨਸਾਫ ਕਰਨਾ ਜਾਣਦੇ ਨੇ। ਜੇ ਪ੍ਰਸ਼ਾਸਨ ਵੱਲੋਂ ਇਨਸਾਫ ਨਹੀਂ ਹੋਊਗਾ, ਜੇ FIR ਦਰਜ ਨਹੀਂ ਹੋਊਗੀ, ਤਾਂ ਇਹ ਭੁਲੇਖਾ ਵੀ ਨਾ ਰੱਖੋ ਵੀ ਭਾਈ FIR ਨਾਲ ਹੀ ਸਾਰਾ ਕੁਝ ਹੁੰਦਾ। ਫਿਰ ਇਹਦੇ ਫੈਸਲੇ ਲੋਕਾਂ ਦੀ ਕਚਹਿਰੀ 'ਚ ਹੁੰਦੇ ਨੇ। ਮੈਂ ਸਮੁੱਚੇ ਉਹਨਾਂ ਨੌਜਵਾਨਾਂ ਨੂੰ ZPSC ਵੱਲੋਂ ਇਹ ਅਪੀਲ ਵੀ ਕਰਦਾ ਕਿ ਗੈਂਗਸਟਰ ਬਣ ਕੇ ਪੁਲਿਸ ਦੀਆਂ ਗੋਲੀਆਂ ਖਾ ਕੇ ਵੀ ਮਰ ਰਹੇ ਆ, ਉਹਨਾਂ ਚੌਧਰੀਆਂ ਦੇ ਇਸ਼ਾਰਿਆਂ ਤੇ ਵੀ ਨੱਚ ਰਹੇ ਆ, ਕੋਈ ਬੂਥ ਕੈਪਚਰਿੰਗ ਦਾ ਕੰਮ ਕਰਦਾ, ਕੋਈ ਉਹਨਾਂ ਚੌਧਰੀਆਂ ਦੇ ਹੇਠਾਂ ਲੱਗ ਕੇ ਚੱਲਦਾ। ਇੱਥੇ ਜਿੱਥੇ ਸਾਡੇ ਲੋਕਾਂ ਦੇ ਮਾਨ ਸਨਮਾਨ ਦਾ ਜਿਹੜਾ ਸਵਾਲ ਬਣਿਆ ਹੋਇਆ, ਤੇ ਇੱਕ ਰਾਹ ਇਹ ਵੀ ਆ ਜਿਹਨੇ ਸਾਡੇ ਲੋਕਾਂ ਨੂੰ ਜ਼ਮੀਨਾਂ ਵਾਲੇ ਵੀ ਕਰਨਾ, ਜਿਹਨੇ ਸਾਡੇ ਜਿਹੜੇ ਹੱਕ ਹਕੂਕ ਨੇ, ਜਿਹੜੇ ਉਹ ਧਨਾਢ ਚੌਧਰੀ ਹੁਣ ਤੱਕ ਦੱਬੀ ਆਉਂਦੇ ਨੇ, ਉਹ ਹੱਕ ਨੇ ਜਿਹੜੇ ਦਵਾਉਣੇ ਨੇ। ਔਰ ਉਹਦੇ ਵਾਸਤੇ ਖਾਸ ਕਰ ਨੌਜਵਾਨਾਂ ਨੂੰ ਅਪੀਲ ਆ ਕਿ ਫਿਰ ਜੇ ਪ੍ਰਸ਼ਾਸਨ ਨਹੀਂ ਸੁਣਦਾ, ਫਿਰ ਉਹਦੇ ਫੈਸਲੇ ਵਾਸਤੇ ਸਾਨੂੰ ਉਹਨਾਂ ਨੌਜਵਾਨਾਂ ਦੀ ਲੋੜ ਆ ਜਿਹੜੇ ਇਹਦੇ ਫੈਸਲੇ ਆਪ ਕਰ ਸਕਦੇ ਹੋਣ। ਸੋ ਉਹਦੇ ਲਈ ਚਾਹੇ ਮੈਸੇਜ ਕਰਕੇ ਜਾਂ ਕਮੈਂਟ ਕਰਕੇ ਜਾਂ ਜਿਹੜੇ ਵੀ ਢੰਗ ਨਾਲ ਕੋਈ ਪਿੰਡਾਂ ਰਾਹੀਂ ਜਿਹੜੇ ਵੀ ਨੌਜਵਾਨ ਸਾਥੀ ਸਾਡਾ ਸਾਥ ਦੇ ਸਕਦੇ ਨੇ, ਉਹਨਾਂ ਨੂੰ ਖਾਸ ਕਰ ਅਪੀਲ ਆ ਕਿ 29 ਤਰੀਕ ਨੂੰ ਜਿੱਥੇ ਅਸੀਂ ਸੰਗਰੂਰ DC ਦਫ਼ਤਰ ਅੱਗੇ ਧਰਨੇ ਦਾ ਜਿਹੜਾ ਪ੍ਰੋਗਰਾਮ ਰੱਖਿਆ, ਉੱਥੇ ਉਹ ਜੇ ਸ਼ਾਦੀ ਹਰੀ ਦੇ ਉਸ ਕੁੜੀ ਨੂੰ ਇਨਸਾਫ ਨਹੀਂ ਮਿਲਦਾ ਜਿਹਦੇ ਨਾਲ ਉਹ ਛੇੜਖਾਨੀ ਕਰਦੇ ਨੇ ਤੇ ਪੁਲਿਸ FIR ਦਰਜ ਕਰਨ ਤੋਂ ਇਨਕਾਰ ਕਰ ਦਿੰਦੀ ਆ, ਜੇ ਮੰਡੌਰ ਵਾਲਿਆਂ ਦੀ ਜ਼ਮੀਨ ਵਾਹ ਕੇ ਉਹਨਾਂ ਨੂੰ ਲੱਗਦਾ ਪੇਂਡੂ ਧਨਾਢ ਚੌਧਰੀਆਂ ਦੇ ਹਵਾਲੇ ਕਰਤੀ, ਤੇ ਜੇ ਕਿਸੇ ਨੂੰ ਇਹ ਲੱਗਦਾ ਕਿ ਬੇਗਮਪੁਰੇ ਦੀ ਉਸ ਜ਼ਮੀਨ ਦੇ ਵਿੱਚ ਪੰਜਾਬ ਭਰ ਦੀ ਪੁਲਿਸ ਫੋਰਸ ਲਾ ਕੇ ਅਸੀਂ ਹਰਾ ਬਿਜਾਤਾ, ਅਸੀਂ ਫਸਲ ਬਿਜਾਤੀ, ਤਾਂ ਉਹਨਾਂ ਦਾ ਭੁਲੇਖਾ ਕੱਢਣ ਵਾਸਤੇ ਸਾਨੂੰ ਉਸ ਤਿਆਰੀ ਦੀ ਲੋੜ ਆ, ਉਹਨਾਂ ਸਾਥੀਆਂ ਦੀ ਲੋੜ ਆ ਜਿਹੜੇ ਇਸ ਗੱਲ ਦੇ ਲਈ ਸਾਥ ਦੇਣ, ਤਾਂ ਜੋ ਉਹ ਜ਼ਮੀਨ ਜਿਹੜੀ ਸਾਡੇ ਹਿੱਸੇ ਦੀ ਬਣਦੀ ਆ ਉਹ ਸਾਡੇ ਲੋਕਾਂ ਕੋਲ ਹੋਵੇ ਤੇ ਕਿਸੇ ਦੀ ਹਿੰਮਤ ਨਾ ਹੋਵੇ ਉਸ ਜ਼ਮੀਨ ਵੱਲ ਝਾਕਣ ਦੀ। ਉਹਦੇ ਲਈ ਇੱਕੋ ਹੀ ਰਾਹ ਫਿਰ, ਜੇ ਪ੍ਰਸ਼ਾਸਨ ਧਰਨੇ ਮੁਜ਼ਾਹਰੇ ਸਾਨੂੰ ਨਹੀਂ ਕਰਨ ਦਿੰਦਾ, ਕਿਤੇ ਸਾਡੀ ਕਾਨੂੰਨ ਮੁਤਾਬਕ ਕੋਈ ਸੁਣਵਾਈ ਨਹੀਂ ਹੁੰਦੀ, ਤਾਂ ਫਿਰ ਲੋਕਾਂ ਦੀ ਕਚਹਿਰੀ 'ਚ ਇਹਦਾ ਇਨਸਾਫ ਕਰੀਏ। ਇਹ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ ਹੈ। ਨਹੀਂ ਤਾਂ ਫਿਰ ਇਹ ਆ, ਹੁਣ ਉਹ ਜੇ ਸਾਡੇ ਘਰਾਂ ਵੱਲ ਨੂੰ ਵੀ ਆ ਪਏ ਤੇ ਫਿਰ ਵੀ ਅਸੀਂ ਚੁੱਪ ਕਰਕੇ ਬੈਠ ਕੇ ਦੇਖੀਏ, ਤਾਂ ਫਿਰ ਇਹ ਬੈਠ ਕੇ ਦੇਖਣ ਦਾ ਸਮਾਂ ਨਹੀਂ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਅਸੀਂ ਠੋਕ ਕੇ ਇੱਕ ਵਾਰ ਫੇਰ ਇਸ ਗੱਲ ਦਾ ਐਲਾਨ ਕਰਦੇ ਹਾਂ ਵੀ ਮੰਡੌਰ ਦੀ ਜ਼ਮੀਨ ਦਾ ਇੱਕ ਦਾਣਾ ਵੀ ਉਹਨਾਂ ਚੌਧਰੀਆਂ ਦੀ ਘਰ 'ਚ ਜਾਣ ਨਹੀਂ ਦਿੰਦੇ। ਜਿਹਨੇ ਜ਼ੋਰ ਲਾਉਣਾ ਉਹ ਆਪਦਾ ਜ਼ੋਰ ਲਾ ਲਵੇ। ਉਹ ਜ਼ਮੀਨ ਚਾਹੇ ਸਾਨੂੰ ਜੇਲ੍ਹਾਂ 'ਚ ਸਿੱਟ ਲੈਣ, ਜਦੋਂ ਤੱਕ ਸਾਡੇ ਸਾਹ ਚੱਲਦੇ ਨੇ ਅਸੀਂ ਉਹ ਜ਼ਮੀਨ ਜਾਣ ਨਹੀਂ ਦਿੰਦੇ। ਉਹਦੇ ਲਈ ਜਿਹੜੀ ਵਾਹ ਤੁਹਾਡੇ ਤੋਂ ਲੱਗਦੀ ਆ ਤੁਸੀਂ ਲਾਓ, ਤੇ ਫਿਰ ਜਿਹੜੀ ਸਾਡੇ ਤੋਂ ਲੱਗੂਗੀ ਉਹ ਲਾਵਾਂਗੇ, ਔਰ ਉਸ ਜ਼ਮੀਨ ਨੂੰ ਆਪਣੇ ਲੋਕਾਂ ਤੋਂ ਦੂਰ ਨਹੀਂ ਹੋਣ ਦਿੰਦੇ। ਉਹਦੇ ਲਈ ਸਮੁੱਚੇ ਐਸਸੀ ਭਾਈਚਾਰੇ ਦੇ ਲੋਕਾਂ ਨੂੰ ਇਹ ਅਪੀਲ ਆ ਕਿ ਮੈਦਾਨ 'ਚ ਆਈਏ। ਜਿਹੜੇ ਵੀ ਇਨਸਾਫ ਪਸੰਦ ਲੋਕ ਨੇ ਉਹਨਾਂ ਨੂੰ ਇਹ ਅਪੀਲ ਆ ਕਿ ਇਸ ਸੰਘਰਸ਼ ਨੂੰ ਅੱਗੇ ਵਧਾਉਣ ਦੇ ਲਈ ਤੁਹਾਡੇ ਸਾਥ ਦੀ ਲੋੜ ਆ। ਸੋ ਉਹਦੇ ਲਈ ਇਸ ਗੱਲ ਦਾ ਸਰਕਾਰ ਨੂੰ ਠੋਕਵਾਂ ਜਵਾਬ ਜਾਵੇ, ਇਥੋਂ ਦੀ ਪੁਲਿਸ ਜਿਹੜੀ ਆਪ ਗੁੰਡਾ ਬਣੀ ਹੋਈ ਆ ਉਹਨੂੰ ਇਸ ਗੱਲ ਦਾ ਜਵਾਬ ਜਾਵੇ ਵੀ ਜੇ ਫਿਰ ਹੱਕ ਮੰਗਿਆਂ ਨਹੀਂ ਮਿਲਦੇ, ਫਿਰ ਉਹ ਡੰਡੇ ਦੇ ਜ਼ੋਰ ਤੇ ਲੋਕ ਲੈਣਾ ਜਾਣਦੇ ਨੇ। ਸੋ ਉਹਦੇ ਲਈ ਆਓ ਇਹਨਾਂ ਸਰਕਾਰਾਂ ਦੀ ਉਸ ਜ਼ਬਰ ਦੇ ਖਿਲਾਫ, ਉਸ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ, ਜਿਹੜੇ ਅੱਜ ਸਾਡੇ ਘਰਾਂ ਵੱਲ ਨੂੰ ਜਿਹੜੇ ਵਧੇ ਹੋਏ ਨੇ, ਉਹਨਾਂ ਦੇ ਹੱਥ ਮੋੜੀਏ, ਉਹਦਾ ਮੂੰਹ ਤੋੜਵਾਂ ਜਵਾਬ ਦਈਏ। ਔਰ ਜੇ ਫਿਰ ਡੰਗਰ ਘਰਾਂ ਦੇ ਵਿੱਚ ਭੁੱਖੇ ਮਰਨਗੇ, ਉਹ ਘਰ ਤੱਕ ਨਹੀਂ ਰਹਿਣਗੇ, ਫਿਰ ਇਹਨਾਂ ਮੰਤਰੀਆਂ ਦੀ ਕੋਠੀ ਵੱਲ ਨੂੰ ਆਉਣਗੇ। ਸੋ ਉਹਦੇ ਲਈ ਤਿਆਰੀ ਵਿੱਢੀਏ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਫਿਰ ਸਰਕਾਰ ਇਨਸਾਫ ਨਹੀਂ ਕਰਦੀ, ਪ੍ਰਸ਼ਾਸਨ ਇਨਸਾਫ ਨਹੀਂ ਕਰਦਾ, ਫਿਰ ਉਹ ਇਨਸਾਫ ਸਾਡੇ ਲੋਕਾਂ ਦੀ ਕਚਹਿਰੀ 'ਚ ਆਪਾਂ ਕਰੀਏ। ਸੋ ਉਹਦੇ ਲਈ ਤੁਹਾਡੇ ਸਾਥ ਦੀ ਲੋੜ ਆ। ਉਹਦੀ ਤਿਆਰੀ ਵਾਸਤੇ ਤੁਹਾਨੂੰ ਸੱਦਾ ਦਿੰਦੇ ਆ ਕਿ ਆਓ, ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਸਾਥ ਦਿਓ ਤੇ ਇਸ ਸਰਕਾਰ ਨੂੰ ਜਿਹੜਾ ਉਹ ਇਹਦਾ ਮੂੰਹ ਤੋੜਵਾਂ ਜਵਾਬ ਦਈਏ। ਇਹ ਤੋਂ ਬਿਨਾਂ ਸਾਡੇ ਕੋਲ ਹੋਰ ਕੋਈ ਦੂਜਾ ਰਾਹ ਨਹੀਂ। ਸੋ ਉਹਦੇ ਲਈ ਇੱਕ ਵਾਰ ਫੇਰ ਅਪੀਲ ਆ ਕਿ ਆਓ ਮੈਦਾਨ 'ਚ ਨਿੱਤਰੀਏ, ਉਹਨਾਂ ਸਰਕਾਰਾਂ ਦੇ, ਉਹਨਾਂ ਧਨਾਢ ਚੌਧਰੀਆਂ ਦੇ ਹੱਥ ਠੋਕੇ ਬਣਨ ਦੀ ਬਜਾਏ ਆਪਣੇ ਲੋਕਾਂ ਦੀ ਇੱਜ਼ਤ ਦੀ ਰਾਖੀ ਖਾਤਰ, ਮਾਣ ਸਨਮਾਨ ਦੀ ਜਿਹੜੀ ਜ਼ਿੰਦਗੀ ਦੀ ਬਹਾਲੀ ਲਈ ਆਪਾਂ ਮੈਦਾਨ 'ਚ ਨਿੱਤਰੀਏ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਉਹਨਾਂ ਲੋਕਾਂ ਤੱਕ, ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਜਿੱਥੇ ਵੀ ਜਿਹਨੂੰ ਵੀ ਲੱਗਦਾ ਕਿ ਹਾਂ ਸਾਨੂੰ ਇਹਦੇ ਖਿਲਾਫ ਖੜਨਾ ਚਾਹੀਦਾ, ਲੜਨਾ ਚਾਹੀਦਾ, ਉਹ ਸੰਪਰਕ ਜ਼ਰੂਰ ਕਰਨ। ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।